ਸਿਹਤ ਵਿਭਾਗ ਵਿੱਚ ਕੰਮ ਕਰਦੇ ਫਾਰਮੇਸੀ ਅਫਸਰ ਲੱਖਾ ਰਾਮ ਨੂੰ ਅੱਜ 17 ਸਾਲ ਦੀਆਂ ਬੇਦਾਗ ਸੇਵਾਵਾਂ ਤੋਂ ਬਾਅਦ ਵਿਭਾਗ ਵੱਲੋਂ ਰਿਟਾਇਰ ਕਰ ਦਿੱਤਾ ਗਿਆ ਹੈ ਅਤੇ ਉਹਨਾਂ ਦੀ ਰਿਟਾਇਰਮੈਂਟ ਤੇ ਫਾਰਮੇਸੀ ਅਫਸਰਾਂ ਵੱਲੋਂ ਉਹਨਾਂ ਨੂੰ ਵਿਦਾਇਗੀ ਪਾਰਟੀ ਦਿੱਤੀ ਗਈ ਅਤੇ ਗਿਫਟ ਦੇ ਕੇ ਉਹਨਾਂ ਦੀ ਬੇਦਾਗ ਨੌਕਰੀ ਲਈ ਉਹਨਾਂ ਨੂੰ ਧੰਨਵਾਦ ਕੀਤਾ ਗਿਆ ਅਤੇ ਕਿਹਾ ਗਿਆ ਕਿ 17 ਸਾਲਾਂ ਦੇ ਸੰਘਰਸ਼ ਤੋਂ ਬਾਅਦ ਵੀ ਸਰਕਾਰ ਨੇ ਉਹਨਾਂ ਨੂੰ ਪੱਕੇ ਨਹੀਂ ਕੀਤਾ ਅਤੇ ਅੱਜ 17 ਸਾਲਾਂ ਬਾਅਦ ਵੀ ਸ਼੍ਰੀ ਲੱਖਾ ਰਾਮ ਜੀ ਰਿਟਾਇਰ ਹੋ ਗਏ ਹਨ। ਇਸ ਮੌਕੇ ਉਹਨਾਂ ਕਿਹਾ ਵੀ ਵਿਦਾਇਗੀ ਤੇ ਗਮ ਤਾਂ ਹੈ, ਪਰ ਖੁਸ਼ੀ ਇਸ ਗੱਲ ਦੀ ਹੈ ਕੋਈ ਵੀ ਦਾਗ ਨਹੀਂ ਲੱਗਿਆ, ਪਰ ਸਰਕਾਰ ਉਹਨਾਂ ਦੀ ਨਹੀਂ ਸੁਣ ਰਹੀ। ਇਸ ਮੌਕੇ ਬੋਲਦੇ ਹੋਏ ਵੱਖ-ਵੱਖ ਆਗੂਆਂ, ਫਾਰਮੇਸੀ ਅਫਸਰਾਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਦਾਗ ਸੇਵਾਵਾਂ ਵਾਸਤੇ ਰੈਪਿੰਗ ਹੋਣੀ ਚਾਹੀਦੀ ਹੈ।
ਅੱਜ ਕਿਸ ਗੱਲ ਨੂੰ ਲੈ ਕੇ ਦੀਪ ਜੀ ਇਕੱਠੇ ਹੋਏ?
ਜ਼ਿੰਦਗੀ ਦੇ ਵਿੱਚ ਸਰਕਾਰੀ ਮੁਲਾਜ਼ਮ ਵਾਸਤੇ ਸਾਰਿਆਂ ਨਾਲੋਂ ਵੱਡਾ ਦਿਹਾੜਾ ਹੁੰਦਾ ਜਿਸ ਦਿਨ ਉਹ ਰਿਟਾਇਰ ਹੁੰਦਾ ਹੈਗਾ। ਖੁਸ਼ੀ ਦਾ ਪਲ ਹੁੰਦਾ ਹੈਗਾ ਜਦੋਂ ਇੱਕ ਸਾਥੀ ਬੇਦਾਗ ਔਰ ਇਮਾਨਦਾਰੀ ਨਾਲ ਆਪਦੀਆਂ ਸੇਵਾਵਾਂ ਨਿਭਾ ਕੇ ਆਪਦੇ ਘਰ ਜਾਂਦਾ ਹੈਗਾ। ਸਾਡੇ ਅੱਜ ਸੀਨੀਅਰ ਸਾਥੀ ਫਾਰਮੇਸੀ ਅਫਸਰ ਰਹੇ ਨੇ ਜੰਡ ਵਾਲੇ ਭੀਮੇ ਸ਼ਾਹ ਤੋਂ, ਅੱਜ ਰਿਟਾਇਰ ਹੋ ਰਹੇ ਨੇ ਹੈਗਾ। ਉਹਨਾਂ ਦੀ ਬੇਦਾਗ ਸੇਵਾਵਾਂ ਔਰ ਇਮਾਨਦਾਰੀ ਕਰਕੇ ਅਸੀਂ ਯੂਨੀਅਨ ਦੇ ਸਾਥੀ ਉਹਨਾਂ ਨੂੰ ਅੱਜ ਸਨਮਾਨਿਤ ਕਰ ਰਹੇ ਹੈਗੇ ਆ। ਇਸ ਸੰਬੰਧ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ।
ਕਿੰਨੇ ਸਾਲ ਸੇਵਾ ਦਿੱਤੀ?
17 ਸਾਲ ਦੀ ਸੇਵਾਵਾਂ ਬਖੂਬੀ ਨਿਭਾਈ ਇਹਨਾਂ ਨੇ ਹੈਗਾ।
ਹਾਂਜੀ ਸੁਰਿੰਦਰ ਜੀ।
ਅੱਜ ਸ੍ਰੀ ਲੱਖਾ ਰਾਮ ਜੀ ਸਾਡੇ 17 ਸਾਲ ਦੀ ਬੇਦਾਗ ਸੇਵਾ ਕਰਨ ਤੋਂ ਬਾਅਦ ਰਿਟਾਇਰ ਹੋਏ ਨੇ। ਉਹਦੇ ਉਪਲਕਸ਼ 'ਚ ਅਸੀਂ ਸਭ ਫਾਰਮੇਸੀ ਅਫੀਸਰ ਇੱਥੇ ਇਕੱਠੇ ਹੋਏ ਹਾਂ। ਪਰ ਇਹਦੇ ਨਾਲ ਸਾਨੂੰ ਇੱਕ ਦੁੱਖ ਵੀ ਹੈ ਵੀ ਇੰਨੇ ਸਾਲ ਦੀਆਂ ਸੇਵਾਵਾਂ ਤੋਂ ਬਾਅਦ, ਬੇਦਾਗ ਸੇਵਾਵਾਂ ਕਰਨ ਤੋਂ ਬਾਅਦ, ਇੰਨੀ ਮਿਹਨਤ ਕਰਨ ਤੋਂ ਬਾਅਦ, ਇਹਨਾਂ ਨੇ ਜੰਡ ਵਾਲੇ ਭੀਮੇ ਸ਼ਾਹ ਦਾ ਜਿਹੜਾ ਸਟੋਰ ਸੰਭਾਲਿਆ ਹੋਇਆ ਸੀ, ਉਹ ਉੱਥੋਂ ਰਿਟਾਇਰ ਹੋਏ ਨੇ। ਇੰਨੀ ਕੜੀ ਮਿਹਨਤ ਤੋਂ ਬਾਅਦ ਵੀ ਅੱਜ ਸਾਡੇ ਹੱਥ ਖਾਲੀ ਨੇ। ਅਸੀਂ ਨਿਗੂਣੀ ਤਨਖਾਹ ਦੇ ਉੱਤੇ ਰਿਟਾਇਰ ਹੋ ਗਏ ਨੇ ਤੇ ਕੁਝ ਹਾਸਲ ਨਹੀਂ ਕਰ ਪਾਏ। ਇਸ ਚੀਜ਼ ਦਾ ਸਾਨੂੰ ਅਫਸੋਸ ਹੈ। ਬਾਕੀ ਅਸੀਂ ਇਹਨਾਂ ਨੂੰ ਰਿਟਾਇਰਮੈਂਟ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ।
ਹਾਂਜੀ ਲੱਖਾ ਰਾਮ ਜੀ, ਤੁਹਾਡਾ ਕੀ ਕਹਿਣਾ ਹੈ? ਤੁਹਾਡਾ ਕੀ ਕਹਿਣਾ ਜੀ, ਤੁਸੀਂ ਸੇਵਾਵਾਂ ਦਿੱਤੀਆਂ ਜੀ ਇੰਨੇ ਸਾਲ ਡਿਪਾਰਟਮੈਂਟ?
ਮੈਂ ਖੁਸ਼ ਹਾਂ ਜੀ। ਮੈਂ ਆਪਣੀ ਸੇਵਾ ਜਿਹੜੀ ਹੈਗੀ ਹੈ ਬਖੂਬੀ ਨਿਭਾਈ ਹੈ ਤੇ ਬੇਦਾਗ ਹੋ ਕੇ ਮੈਂ 30 ਤਰੀਕ ਨੂੰ ਰਿਟਾਇਰਮੈਂਟ ਹੋ ਰਿਹਾ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।